ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਖੱਦਰ ਦੇ ਲਹਿੰਗਾ ਸੂਟ ਪਲੱਸ ਸਲਵਾਰ ਸੂਟ ਲੈ ਕੇ ਆਏ ਹਾਂ। ਜਾਗੋ ਸਪੈਸ਼ਲ ਹੋਣਗੇ। ਇਹ ਵਾਲਾ ਜਿਹੜੇ ਖੱਦਰ ਦੀ ਸ਼ਰਟ ਮਿਲੇਗੀ, ਟੈਬੀ ਸਿਲਕ ਦੀ ਤੁਹਾਨੂੰ ਬਾਟਮ ਮਿਲੇਗੀ। ਪ੍ਰਾਈਸ ਹੋਏਗਾ ਸਿਰਫ ਤੇਈ ਸੌ ਅੱਸੀ ਰੁਪਏ। ਇਹ ਵਾਲਾ ਹੋਏਗਾ ਜਿਹੜਾ ਤੁਹਾਨੂੰ ਖੱਦਰ ਦੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲੇਗੀ, ਚਨੌਨ ਦਾ ਦੁਪੱਟਾ ਮਿਲੇਗਾ, ਫੁੱਲੀ ਐਮਬਰਾਇਡਰ ਜਿਹੜਾ ਹੈਗਾ ਦੁਪੱਟਾ ਰਹਿਣ ਵਾਲਾ। ਇਹ ਵਾਲੇ ਜਿਹੜੇ ਹੋਣਗੇ, ਇਹ ਹੋਣਗੇ ਔਰਗੈਂਜ਼ਾ ਦੇ ਉੱਪਰ, ਔਰ ਇਹ ਵਾਲੇ ਜਿਹੜੇ ਰਹਿਣ ਵਾਲੇ ਹੈਗੇ ਆ, ਇਹ ਹੋਣਗੇ ਬਨਾਰਸੀ ਸਿਲਕ ਦੀ ਸ਼ਰਟ ਮਿਲੇਗੀ ਤੁਹਾਨੂੰ ਤੇ ਨਾਲ ਸਿਲਕ ਦੀ ਤੁਹਾਨੂੰ ਪਲੇਨ ਬਾਟਮ ਮਿਲੇਗੀ ਔਰ ਬਨਾਰਸੀ ਸਿਲਕ ਦਾ ਹੀ ਦੁਪੱਟਾ ਮਿਲੇਗਾ। ਪ੍ਰਾਈਸ ਹੋਏਗਾ ਸਿਰਫ ਤੇਰਾਂ ਸੌ ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜਾਣਗੇ। ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲੇਗੀ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਜਿਹੜੇ ਸੂਟ ਹੋਣਗੇ ਬਨਾਰਸੀ ਜਿਹੜੀ ਤੁਹਾਨੂੰ ਹੈਗੀ ਆ ਬਰੋਕੇਡ ਦੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਪਲੇਨ ਜਿਹੜੀ ਇਸ ਤੇ ਕਰੇਪ ਦੀ ਬਾਟਮ ਮਿਲੇਗੀ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ ਵੈਲਵਟ ਦੇ ਉੱਪਰ ਹੋਣਗੇ, ਨਾਲ ਤੁਹਾਨੂੰ ਟਿਸ਼ੂ ਦਾ ਦੁਪੱਟਾ ਮਿਲੇਗਾ, ਸਮ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ। ਜਿਹੜਾ ਇਹਨਾਂ ਦਾ ਫੈਬਰਿਕ ਹੋਏਗਾ ਵੀ ਵੱਖਰਾ ਵੱਖਰਾ ਹੋਏਗਾ, ਡਿਜ਼ਾਈਨਿੰਗ ਵੀ ਵੱਖਰੀ ਵੱਖਰੀ ਹੋਏਗੀ, ਬਟ ਜਿਹੜਾ ਪ੍ਰਾਈਸ ਹੋਏਗਾ ਸਭ ਦਾ ਉਹ ਪੱਚੀ ਸੌ ਰੁਪਏ ਤੋਂ ਸਟਾਰਟ ਹੋ ਕੇ ਚਾਰ ਹਜ਼ਾਰ ਦੇ ਵਿੱਚ ਪਏ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬੁੱਕ ਕਰਵਾ ਸਕਦੇ ਹੈਗੇ ਹੋ। ਔਰ ਇਹ ਵਾਲੇ ਜਿਹੜੇ ਹੋਣਗੇ ਇਹ ਸੂਟ, ਇਹ ਹੋਣਗੇ ਬਨਾਰਸੀ ਜਿਹੜੀ ਤੁਹਾਨੂੰ ਹੈਗੀ ਹੈ ਸਿਮਰ ਦੀ ਸ਼ਰਟ ਮਿਲੇਗੀ, ਦਬਕੇ ਦਾ ਕੰਮ ਰਹੇਗਾ, ਪ੍ਰੋਪਰ ਜਿਹੜਾ ਹੈਂਡ ਵਰਕ ਹੋਏਗਾ, ਹੈਵੀ ਕੰਮ ਰਹਿਣ ਵਾਲਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਸੋਬਰ ਦੇ ਸੂਟ ਹੈਗੇ। ਪ੍ਰਾਈਸ ਸਭ ਦਾ ਮੈਂਸ਼ਨ ਕੀਤਾ ਗਿਆ ਸਕਰੀਨ ਦੇ ਉੱਪਰ ਹੈ। ਔਰ ਇਹ ਵਾਲਾ ਹੈਗਾ ਜਿਹੜਾ ਔਰਗੈਂਜ਼ਾ ਦੇ ਉੱਪਰ ਹੈਂਡ ਵਰਕ ਦਾ ਪੀਸ ਹੋਏਗਾ। ਔਰ ਇਹ ਵਾਲੇ ਤੁਹਾਨੂੰ ਹੈਗੇ ਜਿਹੜੇ ਪਸ਼ਮੀਨੇ ਦੇ ਸੂਟ ਮਿਲ ਜਾਣਗੇ ਬਾਰਾਂ ਸੌ ਅੱਸੀ ਰੁਪਏ ਦੇ ਵਿੱਚ, ਤੁਹਾਨੂੰ ਪੂਰਾ ਜਿਹੜਾ ਇਹ ਫ੍ਰੀ ਸ਼ਿਪਿੰਗ ਦੇ ਨਾਲ ਸੂਟ ਮਿਲੇਗਾ ਵਿਦ ਸ਼ਾਲ। ਇਹਦੇ ਤੁਹਾਨੂੰ ਇਹਦੇ ਨਾਲ ਸ਼ਾਲ ਵੀ ਮਿਲੇਗੀ ਔਰ ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲ ਜਾਏਗੀ। ਇਹ ਵਾਲੇ ਸੂਟ ਹੋਣਗੇ ਵੈਲਵਟ ਦੇ ਉੱਪਰ ਰੈਡੀ ਕੀਤੇ ਗਏ ਹੈਂਡ ਵਰਕ ਦੇ ਪੀਸ ਹੋਣਗੇ, ਵਿਦਆਊਟ ਦੁਪੱਟਾ ਰਹਿਣ ਵਾਲੇ। ਔਰ ਇਹ ਵਾਲੇ ਜਿਹੜੇ ਪੀਸ ਹੈਗੇ ਆ ਹੈਂਡ ਵਰਕ ਦੇ ਹੀ ਪੀਸ ਹੈਗੇ ਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਔਰ ਇਹਨਾਂ ਦਾ ਜਿਹੜਾ ਵਰਕ ਹੈਗਾ ਉਹ ਫਰੰਟ, ਬਾਟਮ ਔਰ ਪਲੱਸ ਬਾਜੂ ਦੇ ਉੱਪਰ ਵੀ ਹੈਗਾ ਜਿਹੜਾ ਵਰਕ ਹੈਗਾ, ਵਿਦਆਊਟ ਦੁਪੱਟਾ ਰਹੇਗਾ ਔਰ ਕਲਰ ਆਪਸ਼ਨ ਵੀ ਮਿਲੇਗੀ, ਡਿਜ਼ਾਈਨਿੰਗ ਵੀ ਮਿਲੇਗੀ। ਇਹ ਵੀ ਵੈਲਵਟ ਦੇ ਉੱਪਰ ਰੈਡੀ ਕੀਤੇ ਗਏ ਹੈਂਡ ਵਰਕ ਦੇ ਪੀਸ ਹੈਗੇ ਆ। ਪ੍ਰਾਈਸ ਇਹਨਾਂ ਦਾ ਵੀ ਸੇਮ ਹੀ ਰਹੇਗਾ ਉਨੱਤੀ ਸੌ ਨੱਬੇ ਰੁਪਏ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੈਗੇ ਹੋ, ਵਿਦਆਊਟ ਦੁਪੱਟਾ ਹੈ, ਬਾਟਮ ਦੇ ਉੱਪਰ ਵੀ।